ਕਿ ਜਿਨ੍ਹਾਂ ਯਾਰਾਂ ਨੂੰ ਦੇਖ ਕੇ ਕਦੇ ਰੂਹ ਖੁਸ਼ ਹੁੰਦੀ ਸੀ, ਜਦ ਉਹੀ ਚਿਹਰੇ ਤੋਂ ਖੋਹ ਲੈਣ ਮੁਸਕਾਨ ਤਾਂ ਦਿਲ ਟੁੱਟਦਾ ਹੈ। ਬਗਾਨਾ ਭਾਵੇਂ ਲੱਖ ਵਾਰੀ ਖਹਿ ਕੇ ਲੰਘ ਜਾਵੇ, ਬੰਦਾ ਫੇਰ ਵੀ ਜਰ ਲੈਂਦਾ ਹੈ, ਪਰ ਜੇ ਕੋਈ ਆਪਣਾ ਹੀ ਫੜੇ ਗਿਰੇਬਾਨ ਤਾਂ ਦਿਲ ਟੁੱਟਦਾ ਹੈ, ਤਾਂ ਦਿਲ ਟੁੱਟਦਾ ਹੈ। ਸਤਿ ਸ਼੍ਰੀ ਅਕਾਲ, ਪੀਪੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਯਾਰੀ ਵਿੱਚ ਜੇ ਨਾ ਕਲੇਸ਼ ਪੈ ਜਾਵੇ, ਕਿਉਂਕਿ ਪੁਰਾਣੇ ਸ- ਜ਼ਮਾਨੇ ਦੀ ਗੱਲ ਕਰੀਏ ਤਾਂ ਕਹਿੰਦੇ ਹੁੰਦੇ ਸੀਗੇ ਯਾਰੀ ਹੈ ਈਮਾਨ, ਮੇਰਾ ਯਾਰ ਮੇਰੀ ਜ਼ਿੰਦਗੀ। ਪਰ ਅੱਜ ਕੱਲ੍ਹ ਯਾਰ ਹੀ ਫੜੇ ਗਿਰੇਬਾਨ ਤਾਂ ਕਾਹਦੀਆਂ ਯਾਰੀਆਂ ਹੈ, ਦਿਲ ਟੁੱਟ ਜਾਂਦਾ। ਆਹ ਨੌਜਵਾਨ ਹੈ, ਇਹ ਡਿਲੀਵਰੀ ਕਰਦਾ ਵੀਰਾ, ਇਹਦੀ ਸਾਨੂੰ ਕਾਲ ਆਂਦੀ ਹੈ, ਕਹਿੰਦਾ ਕਿ ਭਾਜੀ ਛੇਤੀ ਆ ਜਾਓ, ਮੇਰੇ ਯਾਰ ਮੈਨੂੰ ਕੁੱ-ਟ ਗਏ। ਫਿਰ ਫੋਨ ਆਂਦਾ, ਭਾਜੀ ਛੇਤੀ ਆ ਜਾਓ, ਮੇਰੇ ਯਾਰ ਮੈਨੂੰ ਕੁੱ-ਟ ਗਏ। ਅਸੀਂ ਕਿਹਾ ਵੀ ਜਾ ਕੇ ਦੇਖੀਏ ਤਾਂ ਸਹੀ ਕਿ ਹੋਇਆ ਕੀ ਹੈ। ਤਾਂ ਇੱਥੇ ਆਏ ਆ, ਵੀਰ ਨਾਲ ਗੱਲਬਾਤ ਕੀਤੀ ਹੈ। ਦੇਖੋ, ਜ਼ੁਬਾਨ ਇਹਦੀ ਕੰਬਦੀ ਸੀ ਜਦੋਂ ਮੈਂ ਇੱਥੇ ਪਹੁੰਚਿਆ, ਹੱਥ ਕੰਬਦੇ ਸੀਗੇ, ਸਰੀਰ ਕੰਬਦਾ ਸੀਗਾ। ਕਹਿੰਦਾ ਕਿ ਮੇਰੇ ਦੋਸਤ ਹੀ ਜਿਹੜੇ ਆ ਉਹ ਮੈਨੂੰ ਕੁੱ-ਟ ਕੇ ਗਏ ਆ। ਵਜ੍ਹਾ ਕੀ ਹੈ, ਉਹ ਵਜ੍ਹਾ ਜਾਣਾਂਗੇ, ਪਰ ਪਹਿਲਾਂ ਮੈਂ ਚਾਹੁੰਦਾ ਹੱਥ ਦਿਖਾ ਦੇ ਤੇਰੇ ਸੱਟਾਂ ਕਿੱਥੇ ਕਿੱਥੇ ਲੱਗੀਆਂ। ਆਹ ਕਹਿੰਦਾ ਸੱਟ ਲੱਗੀ ਹੈ, ਚਿਹਰੇ ਤੇ ਸੱਟ ਲੱਗੀ ਹੈ। ਦਿਖਾਈ ਜਰਾ ਵਜ੍ਹਾ, ਇੱਧਰ ਵੀ ਦੇਖ ਲਾ। ਇਹ ਇਹਦੇ ਕਹਿੰਦਾ ਮੇਰੇ ਹੱਥ ਵੀ, ਉਹਨਾਂ ਦੇ ਹੱਥ ਵੀ ਚੱਕੇ ਆ, ਥੱਪੜ ਥੱਪੜ ਮਾਰੇ ਆ, ਮੁੱਕੇ ਮਾਰੇ।
ਲਗਾਤਾਰ ਭਾਜੀ ਮਾਰੀ।
ਦੇ ਕਹਿਣ ਦੇ ਮੁਤਾਬਕ ਦੇਖੋ, ਅਸੀਂ ਤਾਂ ਇਹ ਸਮਝਦੇ ਕਿ ਯਾਰੀ ਤਾਕਤ ਦਾ ਨਾਮ ਹੈ, ਪਰ ਜੇ ਤਾਕਤ ਆਪਣੇ ਦੋਸਤਾਂ ਤੇ ਦਿਖਾਣੀ ਆ ਤਾਂ ਉਹ ਕਾਹਦੀ ਯਾਰੀ। ਅੱਛਾ ਕਮਲਪ੍ਰੀਤ, ਪੂਰੀ ਡਿਟੇਲ ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਸਮਝਾ ਦਿਓ, ਜਾਣਕਾਰੀ ਦੇ ਦਿਓ, ਹੋਇਆ ਕੀ ਤੇ ਪਿੱਛੇ ਕਾਰਨ ਕੀ ਹੈ, ਕੀ ਹੋਇਆ ਤੇ ਕੱਲ ਹੋਇਆ।
ਭਾਜੀ ਮਹੀਨੇ ਕੁ ਦੀ ਗੱਲ ਹੋਣੀ, ਵਿੱਚ ਮਹੀਨੇ ਕੁ ਦੀ ਗੱਲ ਹੋਣੀ ਆ। ਅਸੀਂ ਚ- ਇੱਥੇ ਸੀਗੇ ਸਾਰੇ, ਆਪਾਂ ਕਰ ਰਹੇ ਸੀ ਕੰਮ। ਅ, ਹਾਂਜੀ ਹਾਂਜੀ ਆਪਾਂ ਚਾਰ ਕੁ ਬੰਦੇ ਨੇ ਸਲਾਹ ਬਣਾਈ, ਮੈਂ ਤੇ ਦਲਜੀਤ ਤੇ ਅਨੂਪ, ਇੱਕ ਮੋਹਿਤ ਨਾਮ ਦਾ ਮੁੰਡਾ ਹੋਰ ਆ, ਉਹ ਨਵਾਂ।
ਜ਼ੋਮੈਟੋ ਤੇ? ਮੇਨ ਤੂੰ ਸੀ?
ਹਾਂਜੀ, ਮੇਨ ਮੈਂ ਹੀ ਸੀਗਾ।
ਅੱਛਾ,
ਤੇ ਅਸੀਂ ਚਾਰਾਂ ਨੇ ਸਲਾਹ ਬਣਾਈ ਕਿ ਅਸੀਂ ਚੰਡੀਗੜ੍ਹ ਜਾਵਾਂਗੇ, ਥੋੜ੍ਹਾ ਵਾਧੂ ਪੈਸਾ ਕਮਾ ਲਾਂਗੇ, ਚਲੋ। ਅਸੀਂ ਮੇਰੇ ਚੌਵੀ ਕੁ ਸਾਲ ਹੈਗੀ ਜੀ।
ਉਮਰ ਕਿੰਨੀ ਆ ਤੇਰੀ? ਓਕੇ,
ਤੇ ਅਸੀਂ ਚਲੇ ਗਏ ਉੱਥੇ, ਅਸੀਂ ਮੋਹਾਲੀ ਜਿਹੜੇ ਸੈਕਟਰ ਵਿੱਚ ਕਮਰਾ ਲਿੱਤਾ ਜੀ। ਉੱਥੇ ਲਿੱਤਾ ਕਮ ਕਮਰਾ ਲਿੱਤਾ ਦਸ ਹਜ਼ਾਰ ਦਾ ਜੀ, ਤੇ ਦੋ ਹਜ਼ਾਰ ਰੁਪਏ ਮੈਂ ਉਹਨਾਂ ਨੂੰ ਦਿੱਤਾ ਜੀ ਉਸੇ ਟਾਈਮ ਕੱਢ ਕੇ।
ਕਿੰਨੇ ਦਾ ਲਿਆ ਕਮਰਾ?
ਤੇ ਹਾਂਜੀ, ਪੰਜ ਜਾਣੇ ਜੀ।
ਪੰਜ ਜਣੇ ਸੀ ਤੁਸੀਂ? ਠੀਕ ਹੈ,
ਇੱਕ ਜਣਾ ਉੱਥੇ ਵੀ ਮਿਲਿਆ ਸੀਗਾ ਜੀ। ਪੰਜ ਜਾਣੇ ਸੀਗੇ ਜੀ ਅਸੀਂ। ਦੋ ਹਜ਼ਾਰ ਮੈਂ ਉਹਨਾਂ ਨੂੰ ਕੱਢ ਕੇ ਉੱਥੇ ਵੀ ਟਾਈਮ ਦਿੱਤਾ ਜੀ।
ਆਪਣਾ ਹਿੱਸਾ ਪਾਤਾ।
ਹਾਂਜੀ, ਮੈਂ ਉਹਨਾਂ ਨੂੰ ਕਿਹਾ, ਉਹ ਉਹ ਉਸੇ ਮਤਲਬ ਦੋ ਤਿੰਨ ਦਿਨਾਂ ਬਾਅਦ ਜੀ ਉਹਨਾਂ ਨੇ ਮੈਨੂੰ, ਅਨੂਪ ਕਹਿੰਦਾ ਮੈਨੂੰ, ਯਾਰ ਮੇਰਾ ਇੱਥੇ ਦੂਜਾ ਨਹੀਂ ਬਣ ਰਿਹਾ ਮੇਰਾ, ਤੂੰ ਮੈਨੂੰ ਇਨ ਡਰਾਈਵ ਦੇ ਨਾ ਦੂਜਾ ਦੇ ਦੇ ਮੈਨੂੰ, ਆਪਣਾ ਲਾਇਸੈਂਸ ਦੇ ਦੇ।
ਇਨ ਡਰਾਈਵ ਕੀ ਹੈ?
ਇਨ ਡਰਾਈਵ ਭਾਜੀ ਇੱਕ ਇਹ ਚੀਜ਼ ਹੈ, ਇਹ ਮਤਲਬ ਟੈਕਸੀ ਵਗੈਰਾ ਚੀਜ਼ ਹੈ।
ਐਪ ਹੈ ਉਹਨਾਂ ਕੀ ਮੋਟਰਸਾਈਕਲ ਤੇ
ਹਾਂਜੀ, ਐਪ ਆ ਭਾਜੀ। ਮੋਟਰਸਾਈਕਲ 'ਤੇ ਭਾਜੀ ਦੂਜਾ ਹੋ ਜਾਂਦਾ ਮਤਲਬ ਟੈਕਸੀ।
ਜੇ ਕੋਈ ਟਰੈਵਲ ਕਰਨਾ ਚਾਹੁੰਦਾ ਕਸਟਮਰ, ਤੁਸੀਂ ਉਹ ਮੋਟਰਸਾਈਕਲ ਤੇ ਬਿਠਾ ਕੇ ਉਹਨੂੰ ਛੱਡ ਜਾਂਦੇ ਆ।
ਹਾਂਜੀ, ਟਰੈਵਲ। ਹਾਂਜੀ ਕਸ ਹਾਂਜੀ ਭਾਜੀ।
ਅੱਛਾ
ਅਤੇ ਅਤੇ ਉਹਨਾਂ ਨੇ ਉਹ ਮੇਰੇ ਤੋਂ ਆਧਾਰ ਕਾਰਡ ਅਤੇ ਪੈਨ ਕਾਰਡ ਅਤੇ ਫੋਟੋ ਸਾਰੀਆਂ ਲੈ ਲਈਆਂ, ਲਾਇਸੈਂਸ ਦੀ ਫੋਟੋ ਵੀ ਲੈ ਲਈ ਭਾਜੀ, ਸਾਰਾ ਕੁਝ ਲੈ ਲਿਆ ਮੇਰੇ ਤੋਂ।
ਅੱਛਾ, ਤੇ ਤੂੰ ਕੱਲ੍ਹ ਬਣਾਉਣ ਦਿੱਤੀ
ਅਤੇ ਭਾਜੀ ਉਹ ਮੈਨੂੰ ਮੈਂ ਯਾਰ ਸੀਗੇ ਮੇਰੇ ਯਾਰ।
ਹੈ?
ਮੈਂ ਕਿਹਾ ਚ ਮੈਂ ਕਿਹਾ ਮੈਂ ਕਿਹਾ ਚਲੋ ਉਹ ਵੀ ਕੰਮ ਕਰਦਾ, ਮੈਂ ਵੀ ਕੰਮ ਕਰਦਾ, ਚਲੋ ਮੈਂ ਕਿਹਾ ਮੈਂ ਕਿਹੜਾ ਚਲਾ ਰਿਹਾ ਇਨਡਰਾਈਵ।
ਅੱਛਾ, ਯਾਰ ਸੀ, ਹੁਣ ਯਾਰ ਯਾਰ ਨਹੀਂ ਰਹੇ।
ਮੈਂ ਕਿਹਾ ਚਲੋ, ਮੈਂ ਕਿਹਾ ਥੋੜ੍ਹੇ ਪੈਸੇ ਉਹ ਕਮਾ ਲੂਗਾ ਉਹ ਤੋਂ। ਮੈਂ ਕਿਹਾ ਚੱਲ।
ਅੱਛਾ, ਥੋੜ ਤੂੰ ਥੋੜੇ ਹਿੱਸੇ ਦੀ ਡਿਮਾਂਡ ਕੀਤੀ ਸੀ।
ਨਹੀਂ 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 ਭਾਜੀ, ਮੈਂ ਸੈਲਰੀ ਡਿਮਾਂਡ ਨਹੀਂ ਕੋਈ ਵੀ ਕੀਤੀ ਸੀ। ਮੈਂ ਕਿਹਾ ਮੈਂ ਕਿਹਾ ਚਲੋ ਉਹ ਪੈਸੇ ਕਮਾ ਲੂਗਾ, ਚਲੋ ਮੈਂ ਮੈਂ ਕਮਾਉਣੇ, ਮੈਂ ਤਾਂ ਕੁਛ ਚਲਾ ਨਹੀਂ ਰਿਹਾ ਸੀ ਇਨਡਰਾਈਵ।
ਅੱਛਾ, ਤੂੰ ਉੱਥੇ ਕੀ ਕੰਮ ਕਰਦਾ ਸੀ?
ਮੈਂ ਭਾਈ ਜੋਮੈਟੋ ਕਰ ਰਿਹਾ ਸੀਗਾ ਜੀ।
ਓਕੇ, ਤੁਸੀਂ ਜ਼ੋਮੈਟੋ ਕਰ ਰਹੇ ਸੀ ਤੇ ਉਹਨੂੰ ਕਿਹਾ ਡਰਾਈਵ ਕਰਦਾ।
ਫਿਰ ਮੇਰਾ ਹਾਂਜੀ, ਮੇਰਾ ਹਫ਼ਤੇ ਕੁ ਬਾਅਦ ਮੇਰਾ ਦਿਲ ਨਹੀਂ ਲੱਗਿਆ ਉੱਥੇ ਮੇਰੇ। ਮੈਂ ਕਿਹਾ ਮੈਂ ਮੈਂ ਚੱਲਾਂ, ਮੈਂ ਕਿਹਾ ਘਰ ਨੂੰ, ਮੈਂ ਕਿਹਾ ਮੇਰਾ ਦਿਲ ਨਹੀਂ ਲੱਗਦਾ ਹੈਗਾ। ਮੈਂ ਫਿਰ ਇੱਥੇ ਆ ਗਿਆ ਸੀਗਾ ਵਾਪਿਸ ਘਰ ਨੂੰ। ਹੁਣ ਜਦੋਂ ਮਹੀਨੇ ਕੁ ਪਿੱਛੇ ਜੀ ਮੈਨੂੰ ਪਤਾ ਲੱਗਿਆ ਜੀ, ਵਾਰ ਵਾਰ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਸੀਗੇ ਬੈਂਕ ਤੋਂ ਕਿ ਕੱਲ੍ਹ ਤੁਹਾਡੇ ਐਪ ਤੋਂ ਕੋਈ ਲੋਨ ਲੈ ਰਿਹਾ, ਤੁਹਾਡੇ ਆਧਾਰ ਕਾਰਡ ਤੋਂ ਕੋਈ ਲੋਨ ਲੈਣਾ ਚਾਹੁੰਦਾ। ਓ ਟੀ ਪੀ ਆਉਂਦੇ ਮੈਨੂੰ। ਕੱਲ੍ਹ ਮੈਨੂੰ ਪੰਜਾਹ ਓ ਟੀ ਪੀ ਆ ਗਏ ਜੀ, ਪੰਜਾਹ ਓ ਟੀ ਪੀ।
ਪੰਜਾਹ ਜੇ ਕੱਲ ਨੂੰ ਪ੍ਰੂਫ ਕਰਨ ਮੈਂ ਪ੍ਰੂਫ ਕਿੱਦਾਂ ਕਰੂੰਗਾ?
ਮੇਰੇ ਕੋਲ ਹੈਗੇ ਜੀ, ਸਾਰੇ ਪੈਸੇ ਪਏ ਆ ਜੀ।
ਅੱਛਾ, ਪੰਜਾਹ ਓ ਟੀ ਪੀ ਆ ਗਏ।
ਪੰਜਾਹ ਓ ਟੀ ਪੀ ਆ ਗਏ ਜੀ, ਲਗਭਗ ਪੰਜਾਹ ਓ ਟੀ ਪੀ ਆ ਗਏ।
ਹੂੰ
ਅਤੇ ਮੈਂ ਉਹਨਾਂ ਨੂੰ ਸਵੇਰੇ ਫੋ ਰਾਤੀ ਫੋਨ ਕੀਤਾ, ਉਹ ਮੈਨੂੰ ਗਾਲਾਂ ਕੱਢ ਕੇ ਬੋਲ ਰਹੇ ਸੀਗੇ, ਰਿਕਾਰਡਿੰਗ ਵੀ ਮੇਰੇ ਤੋਂ ਹੈਗੀ।
ਨਹੀਂ, ਫੋਨ ਕਰਕੇ ਤੂੰ ਤੂੰ ਤਾਂ ਨਹੀਂ ਪਹਿਲਾਂ ਗਾਲ ਕੱਢੀ?
ਨਹੀਂ ਭਾਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ I D ਬੰਦ ਕਰ ਦੇ ਸਿੱਧੀ। ਮੈਂ ਉਹਨੂੰ ਇਹ ਸਾਫ਼ ਗੱਲ ਕਹੀ, ਮੈਂ ਕਿਹਾ ਤੂੰ ਮੈਂ ਕਿਹਾ I D ਬੰਦ ਕਰ ਦੇ, ਮੈਂ ਕਿਹਾ ਤੂੰ ਚਲਾਣੀ ਨਹੀਂ ਹੈਗੀ, ਮੈਂ ਕਿਹਾ ਤੂੰ ਆਪਣੇ ਨਾਮ 'ਤੇ ਬਣਾ ਲਾ, ਆਪਣਾ ਲਾਇਸੈਂਸ ਲਾ ਲਾ।
ਹਾਂ, ਇਹ ਤਾਂ ਗੱਲ ਜਾਇਜ਼ ਆ।
ਉਹ ਕੋਲ ਲਾਇਸੈਂਸ ਹੈ ਨਹੀਂ ਭਾਜੀ, ਬਿਨਾਂ ਬਿਨਾਂ ਲਾਇਸੈਂਸ ਤੋਂ ਚੰਡੀਗੜ੍ਹ ਚਲਾ ਰਿਹਾ ਉਹ।
ਅੱਛਾ, ਲਾਇਸੈਂਸ ਵੀ ਨਹੀਂ ਹੈਗਾ। ਓਕੇ
ਹਾਂਜੀ, ਮੇਰੇ ਤੋਂ ਉਹਦੀ ਫੋਟੋ ਵੀ ਆ ਮੁੰਡੇ ਦੀ।
ਓਕੇ।
ਹਾਂਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਯਾਰ ਤੂੰ ਲਾਇਸ ਬੰਦ ਕਰ ਦੇ I D ਨੂੰ, ਮੈਂ ਕਿਹਾ ਤੂੰ ਚਲਾਣੀ ਨਹੀਂ ਹੈਗੀ, ਮੈਂ ਕਿਹਾ ਵਾਰ ਵਾਰ ਓ ਟੀ ਪੀ ਆ ਰਹੇ, ਮੈਂ ਕਿਹਾ ਮੈਨੂੰ।
ਤੇ ਨਹੀਂ, ਰਾਤੀ ਕੀ ਗੱਲ ਹੋਈ? ਉਹ ਮੁੰਡੇ ਦੀ ਏਜ ਕਿੰਨੀ ਆ?
ਮੁੰਡੇ ਦੀ ਏਜ ਭਾਜੀ ਤੇਈ ਸੋਲਾਂ, ਮੇਰੀ ਮੇਰੀ ਜਿੰਨੀ ਹੋਣੀ।
ਤੇਈ ਚੌਵੀ ਸਾਲ, ਓਕੇ।
ਹਾਂਜੀ ਹਾਂਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਬੰਦ ਕਰ ਦੇ ਤੂੰ I D, ਮੈਂ ਕਿਹਾ ਮੇਰੇ ਨਾਮ 'ਤੇ ਚਲਾਣੀ ਨਹੀਂ ਹੈਗੀ ਤੂੰ, ਮੈਂ ਕਿਹਾ ਆਪਣਾ ਡਰਾਈਵਿੰਗ ਲਾਇਸੈਂਸ ਬਣਾ, ਉੱਤੇ ਚਲਾ, ਕਿਉਂਕਿ ਕੱਲ੍ਹ ਨੂੰ ਭਾਜੀ ਕੋਈ ਕਾਰਵਾਈ ਹੋ ਜਾਂਦੀ ਤਾਂ ਹਾਂਜੀ ਮੇਰੇ ਗਲੇ ਪੈ ਜਾਣਾ ਉਹਨਾਂ ਨੇ ਕਿ ਤੂੰ ਲਾਇਸੈਂਸ ਤਾਂ ਤੁਹਾਡਾ ਨਹੀਂ।
ਫਿਰ ਕੋਈ ਐਕਸੀਡੈਂਟ ਹੋ ਜਾਵੇ ਫਿਰ ਉਹਨੇ ਗਾਲਾਂ ਕਿਉਂ ਕੱਢੀਆਂ
ਭਾਜੀ ਗਾਲਾਂ ਉਹਨੂੰ ਸਵੇਰੇ ਆ ਕੇ ਕੱਢੀਆਂ ਜੀ, ਸ- ਰਾਤੀ ਵੀ ਉਹਨੂੰ ਮੈਨੂੰ WhatsApp 'ਤੇ ਮੈਸੇਜ ਕੀਤੇ, ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਯਾਰ ਇੱਥੇ ਆ ਕੇ ਗੱਲ ਕਰ, ਮੈਂ ਕਿਹਾ ਇੱਥੇ ਆ ਕੇ ਗੱਲ ਨਿਬੇੜ, ਮੈਂ ਕਿਹਾ ਜੋ ਵੀ ਹੈਗੀ। ਹੁਣ ਆਏ ਗਿਆਰਾਂ ਕੁ ਵਜੇ, ਨਹੀਂ ਬਾਰਾਂ ਕੁ ਵਜੇ ਦਾ ਟਾਈਮ ਹੋਣਾ ਜੀ, ਆਏ ਅਤੇ ਸਿੱਧੀਆਂ ਚਪੇੜਾਂ ਧਰਨ ਲੱਗ ਪਏ ਜੀ ਆ ਕੇ। ਮੈਂ ਹਾਂਜੀ, ਤਿੰਨ ਚਾਰ ਮੁੰਡੇ ਇੱਥੇ ਹੋਰ ਖੜ੍ਹੇ ਸੀ ਜੋਮੈਟੋ ਵਾਲੇ, ਉਹ ਹੁਣ ਮੌਕੇ 'ਤੇ ਉਹਨਾਂ ਨੇ ਵੀ ਨਹੀਂ ਜਵਾਬ ਸਾਥ ਦਿੱਤਾ ਜੀ।
ਦੋ ਜਾਣੇ ਤੁਹਾਡਾ?
ਹਾਂਜੀ।
ਤੇ ਯਾਰ ਤੇਰਾ ਤੇਰੇ ਜ਼ੋਮੈਟੋ ਵਾਲੇ ਨੇ ਸਾਥ ਦਿੱਤਾ, ਕੋਈ ਤੁਹਾਡੇ ਐਂਡ ਤੋਂ ਗਲਤੀ ਤਾਂ ਨਹੀਂ ਹੈਗੀ?
ਨਹੀਂ ਭਾਜੀ, ਕੋਈ ਗਲਤੀ ਨਹੀਂ ਹੈਗੀ, ਕਹਿੰਦੇ ਸਾਡੀ ਯਾਰੀ ਖਰਾਬ ਹੁੰਦੀ ਆ।
ਨਹੀਂ, ਫਿਰ ਤੁਹਾਨੂੰ ਕੁੱਟਿਆ ਕਿਉਂ? ਤੁਸੀਂ ਬਹਿ ਕੇ ਗੱਲ ਨਿਬੇੜ ਲਓ। ਤੁਸੀਂ ਚਾਹੁੰਦੇ ਆਈਡੀ ਬੰਦ ਕਰ ਦਿਓ, ਉਹ ਆਈਡੀ ਬੰਦ ਕਰ ਦੇਣ, ਗੱਲ ਖਤਮ।
ਹਾਂਜੀ ਭਾਜੀ, ਮੈਂ ਤਾਂ ਕਹਿੰਦੇ ਅਸੀਂ ਕਰਨੀ ਨਹੀਂ ਹੈਗੀ।
ਕਿਉਂ ਨਹੀਂ ਕਰਨੀ?
ਭਾਜੀ ਇਹ ਪਤਾ ਨਹੀਂ ਹੁਣ।
police ਨੂੰ ਲਿਖ ਕੇ ਦੇ ਦਿੱਤਾ Nawanshahr ਸਿਟੀ 'ਚ?
ਮੈਂ ਭਾਜੀ ਲਿਖ ਕੇ ਦੇ ਦਿੱਤਾ। ਹਾਂਜੀ ਹਾਂਜੀ, ਮੈਂ ਲਿਖ ਕੇ ਦੇ ਦਿੱਤਾ ਸੀ। ਜਦੋਂ ਇੱਥੇ ਕੁੱਟਮਾਰ ਹੋਈ ਮੈਂ ਉਦੋਂ ਨਾਲ ਹੀ ਚੱਲ ਗਿਆ ਸੀਗਾ police ਸਟੇਸ਼ਨ ਤੇ। ਉਹ ਜਦੋਂ ਮੈਂ ਇੱਥੇ ਖੜਾ ਸੀ, ਮੈਂ ਕਿਹਾ ਮੈਂ police ਸਟੇਸ਼ਨ ਚੱਲਾਂ, ਕਹਿੰਦੇ ਜਿਹਨੂੰ ਮਰਜ਼ੀ ਲਿਆ, ਕਹਿੰਦੇ ਤੂੰ police ਨੂੰ ਲਿਆ ਚਾਹੇ ਜਿਹਨੂੰ ਮਰਜ਼ੀ ਨੂੰ ਲਿਆ, ਕਹਿੰਦੇ ਚਾਹੇ ਜਿਹਨੂੰ ਮਰਜ਼ੀ ਲਿਆ, ਕਹਿੰਦੇ ਅਸੀਂ ਕਹਿੰਦੇ ਨਹੀਂ ਡਰਦੇ।
ਨਹੀਂ ਦੇਖ ਕਮਲਪ੍ਰੀਤ, ਗੱਲ ਪਤਾ ਕੀ ਹੈ, ਮੈਂ ਉਹਨਾਂ ਨੂੰ ਵੀ ਸਮਝਾਉਣਾ ਚਾਹੁੰਦਾ। ਦੇਖੋ, ਜਿਹੜਾ ਉਹ ਭਰਾ ਇਹਨਾਂ ਦੇ ਕਹਿਣ ਦੇ ਮੁਤਾਬਕ, ਹੁਣ ਸਾਨੂੰ ਨਹੀਂ ਪਤਾ ਸੱਚ ਕੀ ਹੈ, ਆਪਣਾ ਪੱਖ ਰੱਖਣਾ ਚਾਹੁੰਦਾ ਤਾਂ ਰੱਖ ਦੇਵੇ। ਉਹ ਜਿਹੜਾ ਬਿਨਾਂ ਲਾਇਸੈਂਸ ਤੋਂ ਮੋਟਰਸਾਈਕਲ ਚਲਾ ਰਿਹਾ, ਭਾਈ ਬਿਨਾਂ ਲਾਇਸੈਂਸ ਤੋਂ ਮੋਟਰਸਾਈਕਲ ਤਾਂ ਪਿੰਡ 'ਚ ਨਹੀਂ ਚਲਾ ਸਕਦੇ, ਤੂੰ ਚੰਡੀਗੜ੍ਹ ਚਲਾ ਰਿਹਾ। ਪਹਿਲੀ ਗਲਤ ਗੱਲ ਤਾਂ ਇਹ ਆ। ਦੂਜੀ ਗਲਤ ਗੱਲ ਇਹ ਆ ਕਿ ਚਲੋ ਯਾਰੀ ਦੋਸਤੀ 'ਚ ਇਹਨੇ ਤੁਹਾਨੂੰ ਆਪਣਾ ਆਈਡੀ ਪ੍ਰੂਫ ਦੇ ਦਿੱਤੇ, ਤੁਸੀਂ ਥੈਂਕਫੁਲ ਹੋਣ ਦੀ ਬਜਾਏ ਇਹਨੂੰ ਹੀ ਕੁੱਟਣ ਲੱਗੇ ਆ, ਇਹ ਕਿੰਨਾ ਕੁ ਜਾਇਜ਼ ਆ? ਪਰ ਇੱਕ ਸਵਾਲ ਤੈਨੂੰ ਵੀ ਆ, ਅੱਜ ਤੋਂ ਮਹੀਨਾ ਪਹਿਲਾਂ ਤੁਹਾਨੂੰ ਕੁਰਬਾਨੀ ਦਾ ਸ਼ੌਕ ਚੜਿਆ ਸੀਗਾ ਕਿ ਮੈਂ ਕੁਰਬਾਨੀ ਦਿੰਦਾ, ਮੇਰਾ ਮੇਰੇ ਆਈਡੀ ਪ੍ਰੂਫ ਲੈ ਲਾ, ਉਦ ਵੀ ਉਦ ਵੀ ਤਾਂ ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀਗਾ, ਪਿਓ ਤਾਂ ਗਲਤ ਨਹੀਂ ਸੀ ਉਹ।
ਹਾਂਜੀ ਭਾਜੀ, ਉਦੋਂ ਤਾਂ ਮੇਰੀ ਗਲਤੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ,
ਨਹੀਂ, ਉਹਦੇ ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀ, ਉਹਦੀ ਗਲਤੀ ਨਹੀਂ। ਹੁਣ ਨਹੀਂ ਆਪਾਂ ਬੋਲਦੇ ਨਹੀਂ ਤਾਂ ਉਹਨਾਂ ਦੀ ਗਲਤੀ ਆ।
ਮੇਰੀ ਗਲਤੀ ਸੀ, ਉਸ ਵੇਲੇ ਉਹਨੂੰ ਦੇ ਦਿੱਤਾ ਭਾਜੀ ਲਾਇਸੈਂਸ।
ਉਸ ਵੇਲੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਕਿ ਮੇਰੇ ਦੋਸਤ ਕੋ ਲਾਇਸੈਂਸ ਹੈ ਨਹੀਂ, ਮੈਨੂੰ ਆਧਾਰ ਕਾਰਡ ਨਾ ਦੇਵਾਂ, ਵੀ ਉਹ ਉਹ ਕਿਉਂ ਆਪਾਂ ਫੇਕ ਕੰਮ ਕਰਨੇ ਆ? ਫੇਕ ਕੰਮ ਦਾ ਅਸਰ ਤੁਹਾਡੇ ਤੇ ਹੀ ਪਊਗਾ।
ਹਾਂਜੀ ਭਾਜੀ, ਮੇਰੇ ਕੋਲ ਗਲਤੀ ਹੋ ਗਈ, ਮੈਂ ਹੁਣ ਬਹੁਤ ਸ਼ਰਮਿੰਦਾ ਭਾਜੀ ਉਸ ਗਲਤੀ ਪਰ।
ਹੂੰ ਹੁਣ ਚਾਹੁੰਦੇ ਕੀ ਆ
ਮਗਰ ਭਾਜੀ ਉਹਨਾਂ ਨੇ ਜਿਹੜਾ ਭਾਜੀ ਕੁੱਟਮਾਰ ਕਰਕੇ ਗਏ, ਉਹ ਨਾ ਮਤਲਬ ਥੋੜ੍ਹਾ ਦੂਜਾ ਹੋਏ, ਉਹ ਇੱਥੇ ਆਉਣ, ਉਹਨਾਂ ਨੂੰ ਦੂਜਾ ਤਾਂ ਪਵੇ।
ਤੁਸੀਂ? ਦੇ ਆਏ ਆ ਕੰਪਲੇਂਟ, ਦੇ ਆਏ ਆ?
ਹਾਂਜੀ, ਉਹ ਮੈਂ ਭਾਜੀ ਸਿਟੀ ਥਾਣਾ ਵਿੱਚ ਦੇ ਕੇ ਆਏ, ਅੰਦਰ police ਸਟੇਸ਼ਨ ਅੰਦਰ ਬੰਦੇ ਨੂੰ ਦੇ ਕੇ ਆਇਆ ਭਾਜੀ।
ਕਿਹਨੂੰ ਦੇ ਕੇ ਆਏ ਆ? ਠੀਕ ਹੈ ਜੀ। ਉਹਨਾਂ ਨੇ ਕਦੋਂ ਬੁਲਾਇਆ?
ਉਹਨਾਂ ਨੇ ਉਹ ਕਹਿੰਦੇ ਅਸੀਂ ਉਹ ਫੋਨ ਕੀਤਾ ਸੀ, ਫੋਨ ਉਹਨਾਂ ਨੇ ਚ- ਚੱਕ ਕੇ ਮੁੰਡੇ ਨੇ ਗੱਲ ਕੀਤੀ ਸਾਰੀ, ਕਹਿੰਦਾ ਕਹਿੰਦਾ ਅਸੀਂ ਆਉਂਦੇ ਹਾਂ। ਉਹਦੇ ਬਾਅਦ 'ਚੋਂ ਦਸਾਂ ਮਿੰਟਾਂ ਬਾਅਦ ਉਹਨਾਂ ਨੇ ਫੋਨ ਸਵਿਚ ਆਫ ਕਰ ਲਏ।
ਓਕੇ, ਮਤਲਬ police ਵੱਲੋਂ ਉਹਨਾਂ ਨੂੰ ਕਾਲ ਚਲੇ ਗਈ ਹੈ, ਫਿਰ ਪ੍ਰਸ਼ਾਸਨ ਆਪ ਹੀ ਇੰਟਰਵੀਨ ਕਰੂਗਾ ਨਾ।
ਹਾਂਜੀ ਹਾਂਜੀ
ਜੇ ਪ੍ਰਸ਼ਾਸਨ ਵੱਲੋਂ ਕਾਲ ਚਲੇ ਗਈ ਹੈ, ਫਿਰ it means ਤੁਹਾਡੀ ਕੰਪਲੇਂਟ ਜਿਹੜੀ ਰਜਿਸਟਰ ਕਰ ਲਈ ਗਈ ਹੈ।
ਹਾਂਜੀ ਹਾਂਜੀ ਅਤੇ
ਤੇ ਫਿਰ ਇੱਥੇ ਇੱਥੇ ਕੁੱਟ ਕਟਾਪਾ ਕੀਤਾ ਤੁਹਾਡੇ ਨਾਲ?
ਹਾਂਜੀ, ਇੱਥੇ ਕੀਤਾ ਜੀ ਸਰ।
ਇੱਥੇ ਤਾਂ ਇੰਨੀਆਂ ਬੱਸਾਂ, ਆਲੇ ਦੁਆਲੇ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਇੱਥੇ ਲੋਕ ਖੜੇ ਰਹਿੰਦੇ, ਕੋਈ ਛਡਾ ਨਹੀਂ ਹੈ।
ਕੋਈ ਨਹੀਂ ਛਡਾਉਣ ਆਇਆ ਸਰ।
ਕਿੰਨੀ ਦੇਰ ਲੜਦੇ ਰਹੇ ਤੁਹਾਡੇ ਨਾਲ?
ਸਰ ਦਸ ਪੰਦਰਾਂ ਮਿੰਟ ਲੜਦਾ ਰਿਹਾ, ਚਪੇੜਾਂ ਮਾਰ ਮਾਰ ਕੇ ਸਰ ਮੂੰਹ ਲਾਲ ਕਰ ਦਿੱਤਾ
ਤੇ ਤੁਹਾਡੇ ਘਰਦਿਆਂ ਨੂੰ ਪਤਾ?
ਸਰ। ਹਲੇ ਮੈਂ ਘਰ ਦੱਸਿਆ ਨਹੀਂ, ਮੈਂ ਕਿਹਾ
ਬੜਾ ਵੀਡੀਓ ਤੋਂ ਬਾਅਦ ਪਤਾ ਲੱਗ ਜਾਣਾ।
ਸਰ ਹੁਣ ਘਰਦਿਆਂ ਨੂੰ ਦੱਸਣਾ ਨਹੀਂ ਹੈਗਾ ਸਰ, ਮਗਰ ਘਰ ਟੈਨਸ਼ਨ ਹੋ ਜਾਂਦੀ ਸਰ।
ਨਹੀਂ ਹੁਣ ਇੱਦਾਂ ਤਾਂ ਮੇਰੇ ਕੋਲ ਤਾਂ ਕੋਈ ਜਾਦੂ ਹੈ ਨਹੀਂ ਕਿ ਖਬਰ ਸਿਰਫ ਤੁਹਾਡੇ ਬਾਕੀ ਸਾਰੇ ਕੋਲ ਜਾਵੇ, ਤੁਹਾਡੇ ਮੰਮੀ ਡੈਡੀ ਕੋਲ ਨਾ ਜਾਵੇ।
ਨਹੀਂ ਉਹ
ਇਹ ਤਾਂ ਤੁਸੀਂ ਜਾ ਕੇ ਫਿਲਟਰ ਲਾ ਸਕਦੇ, ਮੇਰੇ ਕੋਲ ਤਾਂ ਇੱਦਾਂ ਦਾ ਕੋਈ ਜਾਦੂ ਹੈ ਨਹੀਂ ਭਾਈ।
ਉਹ ਤਾਂ ਮੈਂ ਕਰ
ਜਿਹੜੀ ਮੇਰੇ ਕੋਲ ਗੱਲ ਆ ਗਈ ਉਹ ਤਾਂ ਫਿਰ ਪਬਲਿਕ 'ਚ ਜਾਂਦੀ ਹੈ, ਪਬਲਿਕ ਡੋਮੇਨ 'ਚ ਜਾਂਦੀ ਹੈ। ਚਲੋ, ਪਰ ਇਹ ਮਾੜੀ ਗੱਲ ਹੈ। ਇਹ ਮੈਂ ਜਿੰਨੀ ਕਿ ਇਹਨਾਂ ਦੀ ਗੱਲ ਸਮਝ ਲਿਆ, ਦੂਜਾ ਪੱਖ ਨਹੀਂ ਸੁਣਿਆ ਕਿ ਦੇਖੋ ਯਾਰ, ਪਹਿਲੀ ਗੱਲ ਤਾਂ ਕੋਈ ਗਲਤ ਕੰਮ ਕਰਨਾ ਨਹੀਂ ਚਾਹੀਦਾ, ਫੇਕ ਕੰਮ ਕਰਨਾ ਨਹੀਂ ਚਾਹੀਦਾ। ਫਿਰ ਵੀ ਯਾਰੀ ਦੋਸਤੀ 'ਚ ਬੰਦਾ ਇੱਕ ਦੂਜੇ ਦੀ ਮਦਦ ਕਰਦਾ, ਜੇ ਇਹਨੇ ਮਦਦ ਕੀਤੀ ਸੀ ਤਾਂ ਉਹਦਾ ਇਨਾਮ ਥੱਪੜ ਮਾਰ ਕੇ ਤਾਂ ਨਹੀਂ ਬਣਦਾ, ਹਨਾ? ਆ ਕੇ ਗੱਲ ਨਿਬੇੜ ਲਓ, ਆਪਸ 'ਚ ਬਹਿ ਜਾਓ। ਹੁਣ ਇਹ ਕੰਪਲੇਂਟ ਦੇ ਕੇ ਆਇਆ, ਤੁਹਾਨੂੰ ਫਿਰ ਵਾਪਸ ਆਉਣਾ ਪੈਣਾ। ਅੱਛਾ, ਮੈਨੂੰ ਇਹ ਵੀ ਗੱਲ ਪਤਾ ਲੱਗੀ ਸਪੈਸ਼ਲ ਮੋਹਾਲੀ ਤੋਂ ਲੜਨ ਆਏ ਆ। ਉਹ ਭੋਲਿਓ, ਆਪਸ 'ਚ ਕਾਹਨੂੰ ਲੜੀ ਜਾਂਦੇ ਹਲੇ? ਬਾਈ ਬਾਈ ਤੇਈ ਤੇਈ ਚੌਵੀ ਚੌਵੀ ਸਾਲ ਦੀ ਉਮਰ ਆ, ਤੁਹਾਡੇ ਪੈਸੇ ਕਮਾਉਣ ਦਾ ਟਾਈਮ ਆ, ਨਾਮ ਕਮਾਉਣ ਦਾ ਟਾਈਮ ਆ। ਹੁਣ ਮੈਂ ਹੱਲੇ ਵੀ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਇਹਦੇ ਲੜ ਕੇ ਗਏ ਆ, ਆਓ ਬਹਿ ਕੇ ਆਪਣੀ ਗੱਲ ਸੁਲਝਾ ਲਓ। ਆਈਡੀ ਬੰਦ ਕਰਨਾ ਕੋਈ ਕੋਈ ਮਾੜੀ ਗੱਲ ਤਾਂ ਹੈ ਹੀ ਨਹੀਂ, ਉਹਨਾਂ ਕੋਈ ਇੱਜ਼ਤ 'ਚ ਘਾਟਾ ਤਾਂ ਹੈ ਹੀ ਨਹੀਂ। ਅੱਛਾ, ਹੁਣ ਇਹ ਕੰਪਲੇਂਟ ਵੀ ਦੇ ਚੁੱਕਾ, ਟੈਕਨੀਕਲੀ ਤੁਹਾਨੂੰ ਵੈਸੇ ਵੀ ਬੰਦ ਕਰਨੀ ਪੈਣੀ। ਇਹ ਤੋਂ ਚੰਗਾ ਇਨਸਾਨੀਅਤ ਨਾਤੇ, ਯਾਰੀ ਨਾਤੇ ਆਪ ਹੀ ਆ ਕੇ ਬੰਦ ਕਰ ਦਿਓ ਤੇ ਆਪਣੀ ਜਿਹੜੀ ਗਲਤ ਫਹਿਮੀ ਆ ਉਹਨਾਂ ਨੂੰ ਦੂਰ ਕਰੋ, ਗੱਲਾਂ ਨੂੰ ਨਿਬੇੜ ਲਓ। ਯਾਰੀ ਦੋਸਤੀ ਫਿਰ ਜਿਹੜੀ ਹੈ ਜੇ ਪੁੱਗਦੀ ਹੈ ਤਾਂ ਰੱਖੋ, ਨਹੀਂ ਪੁੱਗਦੀ ਤਾਂ ਨਾ ਤੁਸੀਂ ਉਹਨੂੰ ਬੁਲਾਓ ਨਾ ਉਹ ਤੁਹਾਨੂੰ ਬੁਲਾਵੇ। ਦੁਨੀਆ ਬਹੁਤ ਵੱਡੀ ਹੈ।
ਹਾਂਜੀ ਸਰ, ਮੈਂ ਉਹਨੂੰ ਮੈਂ ਉਹਨੂੰ ਫ- ਰਾਤ ਦਾ ਫੋਨ ਕਰ ਰਿਹਾ, ਰਾਤ ਦਾ ਫੋਨ ਉਹਦਾ ਬੰਦ ਆ ਰਿਹਾ ਬੰਦੇ ਦਾ। ਮੈਂ ਫਿਰ ਉਹਨੂੰ ਗਰੁੱਪ 'ਚ ਮੈਸੇਜ ਕੀਤਾ, ਸਾਡਾ ਜੋਮੈਟੋ ਵਾਲੇ ਬੰਦਿਆਂ ਦਾ ਸਾਰਾ ਗਰੁੱਪ ਆ, ਉਹਦੇ ਵਿੱਚ ਉਹ ਵੀ ਜੁਆਇਨ ਆ। ਮੈਂ ਉਹਦੇ ਵਿੱਚ ਉਹਨੂੰ ਗਰੁੱਪ ਵਿੱਚ ਮੈਸੇਜ ਕੀਤਾ, ਮੈਂ ਕਿਹਾ ਭਾ- ਇਹ ਇੱਕ ਗਲਤ ਗ- ਗਲਤ ਗੱਲ ਆ, ਮੈਂ ਕਿਹਾ ਤੂੰ, ਮੈਂ ਕਿਹਾ ਇੱਥੇ ਆ, ਮੈਂ ਕਿਹਾ ਗੱਲ ਸੁਲਝਾ, ਮੈਂ ਕਿਹਾ ਕਹਿੰਦਾ ਤੂੰ ਗਰੁੱਪ।
ਤੁਸੀਂ ਤੁਸੀਂ ਮੋਹਾਲੀ ਜਾ ਜਾਣਾ ਸੀ।
ਭਾਜੀ ਹੁਣ ਇੱਥੇ ਕੰਮ ਛੱਡ ਕੇ ਕਿੱਥੇ ਮੋਹਾਲੀ ਜਾ ਆਉਂਦਾ।
ਯਾਰੀ 'ਚ ਦਰਾਰ ਪਈ ਕਿਉਂ? ਉਹ ਜਿਹੜਾ ਤੁਹਾਡੀ ਗੱਲ ਗੱਲ ਸੁਣਨੀ ਬੰਦ ਕਰਤੀ ਉਹਨੇ।
ਉਹੀ ਭਾਜੀ, ਉਹ ਦੋ ਸੀਗੇ, ਫਿਰ ਮੈਂ ਇੱਕ ਸੀਗਾ ਰਹਿ ਗਿਆ।
ਨਹੀਂ, ਇਦਾਂ ਤਾਂ ਨਹੀਂ ਕਿ ਤੀਜਾ ਰਲਿਆ ਤੇ ਘਰ ਗਲੇ ਵਾਲੀ ਗੱਲ ਹੋਈ?
ਭਾਜੀ ਉਹ ਤੀਜੇ ਦੀ ਤਾਂ ਕੋਈ ਗੱਲ ਹੀ ਨਹੀਂ ਸੀਗੀ ਦਲਜੀਤ ਦੀ, ਦੋ ਦੀ ਗੱਲ ਸੀਗੀ, ਅਸੀਂ ਆਪਸ 'ਚ ਨਿਬੇੜ ਲੈਣੀ ਸੀਗੀ।
ਹੂੰ
ਉਹ ਤੀਜਾ ਵਿੱਚ ਆ ਕੇ ਉਹਨੇ ਉਹਨੇ ਚਪੇੜਾਂ ਮਾਰੀਆਂ ਉਹਨੇ, ਉਹਦੀ ਕੋਈ ਗੱਲ ਹੀ ਨਹੀਂ ਸੀਗੀ ਭਾਜੀ।
ਉਹ ਕਿੱਥੇ ਨਾਲ ਹੀ ਰਹਿੰਦਾ ਉਹਦੇ?
ਹਾਂਜੀ, ਉਹਦੇ ਨਾਲੇ ਰਹਿੰਦਾ, ਉਹ ਵੀ ਕੋਈ ਗੱਲ ਹੀ ਨਹੀਂ ਸੀਗੀ ਭਾਜੀ।
ਸ਼ੁਰੂ ਕਿਹਨੇ ਕੀਤਾ ਕੁੱਟਣਾ?
ਦਲਜੀਤ ਨੇ।
ਜਿੰਨਾ ਤੁਹਾਡਾ ਪੰਗਾ ਉਹਨੇ ਨਹੀਂ ਹੱਥ ਲਾਇਆ ਕਿ ਉਹਨੇ ਵੀ ਮਾਰਿਆ ਤੁਹਾਨੂੰ?
ਜਿਹਦੇ ਜਿਹਦੀ ਕੋਈ ਗੱਲ ਹੀ ਨਹੀਂ ਸੀ ਭਾਜੀ। ਜਿਹਦੇ ਉਹਨੇ ਵੀ ਵਿੱਚ ਇੱਥੇ ਮਾਰਿਆ ਭਾਜੀ, ਮੇਰੀ ਸਿਰ ਦੀ ਦਵਾਈ ਵੀ ਚੱਲਦੀ ਆ। ਉਹਨੇ ਫਿਰ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ, ਆਪਣੇ ਯਾਰਾਂ ਦੋਸਤਾਂ ਨੂੰ ਮੈਂ ਸਾਰਿਆਂ ਨੂੰ ਦੱਸਿਆ ਹੋਇਆ, ਮੈਂ ਕਿਹਾ ਮੇਰੀ ਸਿਰ ਦੀ ਦਵਾਈ ਚੱਲਦੀ ਹੈ, ਮੈਂ ਸਿਰ 'ਤੇ ਨਾ ਮਾਰਿਆ ਕਰੋ।
ਸੱਟ ਲੱਗੀ ਪਹਿਲਾਂ ਵੀ?
ਹਾਂਜੀ ਭਾਜੀ, ਸਿਰ 'ਤੇ ਮਿਰਗੀ ਦੀ ਦੌਰੇ ਪੈਂਦੇ ਮੈਨੂੰ, ਸਿਰ 'ਤੇ ਲੱਗੀ ਹੋਈ।
ਮਾੜੀ ਗੱਲ ਹੈ ਯਾਰ, ਮਾੜੀ ਗੱਲ ਹੈ,
ਉਹਨਾਂ ਨੂੰ ਵੀ ਪਤਾ ਸੀ ਇਸ ਚੀਜ਼ ਬਾਰੇ, ਪਰ ਫਿਰ ਵੀ ਭਾਜੀ ਉਹਨਾਂ ਨੇ ਖਿਆਲ ਨਹੀਂ ਰੱਖਿਆ।
ਮਾੜੀ ਗੱਲ ਹੈ, ਮਾੜੀ ਗੱਲ ਹੈ। ਦੇਖੋ, ਜੇ ਤੁਹਾਡੇ ਯਾਰ ਦੋਸਤ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੇਰੀ ਦਵਾਈ ਚੱਲਦੀ ਹੈ ਤੇ ਯਾਰ ਦੋਸਤ ਤੁਹਾਡੀਆਂ ਮਿੰਨਤਾਂ ਵੀ ਕਰ ਰਹੇ ਆ ਫੋਨ ਕਰਕੇ ਕਿ ਭਾਈ ਤੁਸੀਂ ਮੇਰੀ ਆਈਡੀ ਬੰਦ ਕਰ ਦਿਓ, ਤਾਂ ਇਹ 'ਚ ਕੋਈ ਇਹ ਗੁਨਾਹ ਤਾਂ ਨਹੀਂ ਕਰ ਰਿਹਾ। ਮੰਨ ਲਓ ਮੇਰੀ ਆਈਡੀ ਕਿਸੇ ਦੇ ਫੋਨ ਤੇ ਚੱਲਦੀ ਹੋਵੇ, ਮੈਂ ਉਹਨੂੰ ਕਹਾਂ ਬੰਦ ਕਰ ਦਿੱਤਾ, ਮੇਰਾ ਹੱਕ ਹੈ, ਮੇਰੀ ਰਾਈਟ ਆ, ਔਰ ਨਹੀਂ ਤਾਂ ਫਿਰ ਲੀਗਲ ਵੇ ਹੁੰਦਾ, ਬੰਦਾ ਕੰਪਲੇਂਟ ਕਰੂਗਾ, ਤਰੀਕਾ ਭੁਗਤੋਗੇ। ਸੋ ਇਹਦੇ ਕਰਕੇ ਇੱਕੋ ਹੀ ਹੱਲ ਹੈ, ਤੁਸੀਂ ਵਾਪਸ ਆਓ, ਇਹਨਾਂ ਨਾਲ ਗੱਲਬਾਤ ਕਰੋ ਥਾਣੇ ਜਾ ਕੇ। ਹੁਣ ਵੈਸੇ ਤਾਂ ਨਹੀਂ ਥਾਣੇ ਕੰਪਲੇਂਟ ਦੇ ਦਿੱਤੇ ਦੇ ਹੀ ਦਿੱਤੀ ਆ, ਉੱਥੇ ਜਾ ਕੇ ਗੱਲ ਨੂੰ ਨਿਬੇੜ ਲਓ ਤੇ ਆਈਡੀ ਜਿਹੜੀ ਆ ਬੰਦ ਹੋਣੀ ਚਾਹੀਦੀ। ਤੁਸੀਂ ਵੈਸੇ ਰਿਟਰਨ 'ਚ ਦੇ ਦਿੱਤਾ, ਹੁਣ ਕੱਲ੍ਹ ਨੂੰ ਕੋਈ ਵੀ ਕੰਪਲਿਕੇਸ਼ਨ ਆਉਂਦੀ ਆ ਤਾਂ police ਜਿਹੜੀ ਆ ਉਹਨਾਂ ਨੂੰ ਪੁੱਛ ਪੁੱਛੂਗੀ, ਤੁਹਾਨੂੰ ਨਹੀਂ ਪੁੱਛ, ਮਤਲਬ ਤੁਹਾਨੂੰ ਐਜ਼ ਐਨ ਐਵੀਡੈਂਸ ਤਾਂ ਤੁਸੀਂ ਰਹੋਗੇ, ਲੇਕਿਨ ਫਿਰ ਤੁਸੀਂ ਮੁੱਦਈ ਹੋ ਗਏ ਆ ਤਾਂ ਫਿਰ police ਉਹਨਾਂ ਨੂੰ ਪੁੱਛੂਗੀ ਕਿ ਭਾਈ ਇਹਦੀ ਆਈਡੀ ਯੂਜ਼ ਕਿਉਂ ਕੀਤੀ ਆ। ਠੀਕ ਹੈ, ਚਲੋ ਬਹੁਤ ਸ਼ੁਕਰੀਆ।
ਠੀਕ ਹੈ ਸਰ, thank you.
ਪਰ ਯਾਰ ਮੈਂ ਕਹਿੰਦਾ ਕੋਈ ਮੀਟਰ ਵੀ ਹੋਣਾ ਚਾਹੀਦਾ ਜਿਹਨਾਂ ਬੰਦਾ ਯਾਰਾਂ ਨੂੰ ਪਰਖ ਲਵੇ ਨਾ, ਇਹ ਪਹਿਲਾਂ ਪਰਖ ਲਵੇ ਫਿਰ ਯਾਰੀ ਲੱਗੇ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬੜਾ ਵਿਗੜ ਗਿਆ, ਸਾਨੂੰ ਹੀ ਬੰਦੇ ਬੜੇ ਟੱਕਰਦੇ ਰਹਿੰਦੇ ਆ, ਚੱਕ ਦਿਆਂਗੇ ਹੈਂ,
ਦੁਨੀਆ ਭਲਾ ਕਰਨ ਦਾ ਟਾਈਮ ਨਹੀਂ, ਭਲਾ ਕਰਨ ਦਾ ਟਾਈਮ ਨਹੀਂ ਹੈਗਾ ਭਾਜੀ।
ਭਲਾ ਕਰਨਾ ਬੰਦੇ ਨਾਲ ਬਿਠਾਉਣ ਦਾ ਟਾਈਮ ਵੀ ਨਹੀਂ। ਸਾਨੂੰ ਹੀ ਬੰਦੇ ਕਹਿੰਦੇ ਨੇ ਕਿ ਭਾਜੀ ਤੇਰੇ ਲਈ ਚੱਕ ਦਿਆਂਗੇ, ਜਾਨ ਦੇ ਦੇ, ਉਹ ਕਰਾਂਗੇ, ਐ ਬੰਦਾ ਪਿੱਛੇ ਮੁੜ ਕੇ ਦੇਖਦਾ, ਪਿੱਛੇ ਹੁੰਦਾ ਹੀ ਕੋਈ ਨਹੀਂ,
ਅੱਜ ਭਾਜੀ ਫੋਨ ਕਿਸੇ ਨੇ ਨਹੀਂ ਚੱਕਿਆ ਮੌਕੇ 'ਤੇ, ਫੋਨ ਕਿਸੇ ਨੇ ਨਹੀਂ ਚੱਕਿਆ ਅੱਜ।
ਏਦਾਂ ਹੀ ਹੁੰਦਾ, ਕੋਈ ਨਹੀਂ ਚੱਕਦਾ। ਮੈਂ ਜਿਹੜੀ ਗੱਲ ਕਰਦਾ ਸੀ, ਸਾਡੇ ਨਾਲ ਵੀ ਬੰਦੇ ਕਈ ਵੇਲੇ ਗੱਡੀ 'ਚ ਬਹਿ ਜਾਂਦੇ ਆ, ਭਾਜੀ ਤੇਰੇ ਕਰਕੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਜਦ ਬੰਦਾ ਮਗਰਲੀ ਸੀਟ ਤੇ ਦੇਖਦਾ ਕੋਈ ਹੁੰਦਾ ਹੀ ਨਹੀਂ। ਸੋ ਇਸ ਕਰਕੇ ਬੜਾ ਛਾਨਣਾ ਲਾ ਕੇ, ਛਾਣ ਛਾਣ ਕੇ ਯਾਰ ਬਣਾਓ। ਬਹੁਤ ਸ਼ੁਕਰੀਆ।